ਚੱਲ ਯਾਰ, ਆ ਇੱਕ ਗੱਟਾ ਭਰ ਗਿਆ, ਕੇਰਾਂ ਨੂੰ ਕਢਾ ਲਿਆਵਾਂਗੇ ਸੀਡ ਜਾਂ ਕੋਈ। ਚੱਲ ਜਦੋਂ ਲੈ ਕੇ ਗਏ ਨਾ ਸਾਈਕਲ ਤੇ, ਉਦੋਂ ਬੰਨ ਲਾਂਗੇ। ਸਾਲਾ ਯਾਰ ਹੁਣ ਖਾਣ ਵਾਲਾ ਹੈ ਵੀ ਕੌਣ, ਮੈਂ ਹੀ ਆ ਘਰੇ ਇਕੱਲਾ। ਅਮਨ ਹੈ, ਅਮਨ ਦਾ ਤਾਂ ਆਪ ਬੁਰਾ ਹਾਲ ਹੋਇਆ ਪਿਆ। ਪਰ ਯਾਰ ਸਾਲਾ ਦਿਲ ਹਜੇ ਵੀ ਕਾਹਲੇ ਪਈ ਜਾਂਦਾ ਗਾ ਵੀ ਯਾਰ ਪੈਸੇ ਦੇਵਾਂ ਕਿ ਨਾ ਦੇਵਾਂ। ਪਰ ਗੱਲ ਐਂ ਆ, ਜੇ ਮਿੱਤਰਾ ਪੈਸੇ ਡਬਲ ਹੋ ਗਏ, ਠੀਕ ਹੈ, ਫਿਰ ਮੌਜਾਂ ਆ ਜਾਣਗੀਆਂ। ਨਾਲੇ ਅਮਨ ਦਾ ਇਲਾਜ ਹੋ ਜਾਊਗਾ, ਨਾਲੇ 4 ਰੁਪਏ ਬਚ ਜਾਣਗੇ। ਨਾਲੇ ਯਾਰ ਹੁਣ ਲੋਕ ਸਹੀ ਕਹਿੰਦੇ ਨੇ, ਸਾਰਾ ਪੈਸਾ ਨਾ ਅਮਨ ਦੇ ਇਲਾਜ ਤੇ ਲੱਗ ਜਾਊਗਾ, ਫਿਰ ਫਿਰ ਹੱਥ ਮਲਦੇ ਰਹਿ ਜਾਊਗਾ। ਪਹਿਲਾਂ ਤਾਂ ਭੈਣ ਨੂੰ ਫੋਨ ਕਰਾਂ। ਦੇਖ ਪੈਸੇ ਤਾਂ ਇੱਧਰੋਂ ਤਿਆਰ ਹੀ ਨੇ, ਗੱਲ ਤਾਂ ਐਂ ਕਰਦੇ ਵੀ ਬਾਅਦ 'ਚ ਜੇ ਕੋਈ ਨਾ ਬਣਿਆ ਫਿਰ ਔਖਾ ਹੋ ਜਾਊ। ਉਹ ਚੱਕ ਲਾ, ਇਹ ਕਿਹੜਾ ਚੱਕਦਾ ਹੈਗਾ, ਕੰਡ ਨਾ ਹੋ ਗਈ। ਗਰਮੀ ਬੜੀ ਆ।
ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂ ਭੈਣੇ, ਸਤਿ ਸ੍ਰੀ ਅਕਾਲ।
ਅੱਛਾ ਅੱਛਾ, ਲੱਕੀ ਬਾਈ ਬੋਲਦਾ ਹੈ?
ਹਾਂ ਹਾਂ ਭੈਣੇ, ਨੰਬਰ ਦੀ ਸਾਈਨ ਨਹੀਂ ਆਈ।
ਆ ਕਿਹੜੇ ਨੰਬਰ ਤੋਂ ਲਾ ਲਿਆ ਬਈ? ਮੈਨੂੰ ਤੇਰੀ ਸਾਨ ਨਹੀਂ ਆਵਾਜ਼ ਦੀ।
ਉਹ ਤਾਂ ਭੈਣੇ ਬੱਲੇ ਭੈਣੇ ਘਰ ਵਾਲੇ ਤੋਂ ਲਾ ਲੈਂਦਾ ਸੀ, ਇਹ ਬਾ ਵੱਡਾ ਫੋਨ ਲੈਤਾ ਸੀ ਨਾ, ਉਹਦੇ ਵਿੱਚ ਨੂੰ ਨਵਾਂ ਪਾਇਆ ਹੋਇਆ, ਇੱਧਰ ਘੱਟ ਲਾਉਣਾ ਮੈਂ।
ਅੱਛਾ, ਫੋਨ ਨਵਾਂ ਲੈ ਲਿਆ ਹੈ?
ਹਾਂ, ਤਾਂ ਲੈਤਾ ਹੋਇਆ ਕਾਫੀ ਟਾਈਮ ਹੋ ਗਿਆ ਇਹਨੂੰ ਤਾਂ।
ਅੱਛਾ, ਮੇਰੀ ਗੱਲ ਸੁਣ, ਮੈਂ ਉੱਥੇ ਆਈ ਸੀ, ਤੂੰ ਮੈਨੂੰ ਮੁੜ ਕੇ ਗੱਲ ਦੀ ਗੌਰ ਨਹੀਂ ਕਰੀ।
ਭੈਣੇ ਮੈਨੂੰ ਤਾਂ ਜਦੋਂ ਤੂੰ ਕਹਿ ਕੇ ਗਈ ਕਿ ਮਾਮੇ ਨਾਲ ਰਾਏ ਕੀਤੀ ਆ, ਮੈਨੂੰ ਤਾਂ ਹਬਲਾ ਚੱਬਲੀ ਲੱਗ ਰਹੀ ਹੈਗੀ।
ਹਾਂ।
ਮੈਨੂੰ ਤਾਂ ਐਂ ਪੈਸਿਆਂ ਪੂਸਿਆਂ ਦਾ ਖਤਰਾ ਤਾਂ ਨਹੀਂ ਹੈਗਾ ਭੈਣੇ?
ਨਾ, ਕੀ ਖਤਰਾ ਹੋਣਾ, ਵਧੀਆ ਤੈਨੂੰ ਕੰਪਨੀ ਵਾਲੇ ਦੁੱਗਣੇ ਕਰਕੇ ਦੇਣਗੇ ਪੈਸੇ।
ਹੂੰ।
ਫਿਰ ਪੈਸੇ ਨਹੀਂ ਡੁੱਬਣ ਦਿੰਦੇ, ਦੁੱਗਣੇ ਕਰਕੇ ਦੇਣਗੇ ਕੰਪਨੀ ਵਾਲੇ।
ਅੱਛਾ।
ਹਾਂ, ਯਕੀਨ ਕਰ ਤੂੰ, ਰਾਣੀ ਤੇ ਯਕੀਨ ਰੱਖ।
ਯਕੀਨ ਤਾਂ ਭੈਣੇ ਹੈਗਾ।
ਨਾਲੇ ਤੇਰੀ ਭੈਣ ਥੋੜੀ ਤੇਰੇ ਤੇ ਮਾੜਾ ਕਰੂਗੀ, ਬਗਾਨਾ ਤਾਂ ਕਰਦੇ।
ਇਹ ਤਾਂ ਹੈ ਭੈਣੇ, ਗੱਲ ਤੇਰੀ ਸਹੀ ਆ।
ਹੋਰ ਤੇ ਹੁਣ ਅਮਨ ਕਿਵੇਂ ਆ ਗਈ?
ਹੂੰ।
ਹਸਪਤਾਲ ਚੋਂ ਆ ਗਈ?
ਅਮਨ ਤੈਨੂੰ ਪਤਾ ਤਾਂ ਹੈਗਾ ਭੈਣੇ, ਉਹ ਤਾਂ ਬਸ ਇਲਾਜ ਚੱਲੀ ਜਾਂਦਾ ਗਾ ਤੇ ਰਿਸ਼ਤੇਦਾਰ ਛੱਡਣੇ ਪੈਣਗੇ ਹੁਣ, ਨਾ ਤਾਂ ਘਰੇ ਕੰਮ ਕਰੇ ਬਿਨਾਂ ਛੱਡ ਪਰ।
ਹੋਰ ਢਿੱਲੀ ਵਾਲੀ ਆ, ਪੈਸਾ ਲੱਗੀ ਜਾਂਦਾ ਹੈ।
ਹੋਰ ਮੈਂ ਗੱਲ ਐਂ ਕਰਦਾ ਸੀਗਾ ਵੀ ਜੇ ਕੁਛ ਬਣ ਜਾਂਦਾ ਨਾ, ਅੱਧੀ ਠੀਕ ਤਾਂ ਉਹ ਤਾਂ ਹੋ ਜਾਂਦੀ, ਚਾਹੇ ਘਰ ਬਣ ਜਾਂਦਾ ਚਾਹੇ ਜ਼ਮੀਨ ਬਣ ਜਾਂਦੀ।
ਹਾਂ।
ਪਰ ਮੈਨੂੰ ਐਂ ਆ।
ਤੇ ਤਾਂ ਹੀ ਤਾਂ ਵੇ, ਤਾਂ ਹੀ ਤਾਂ ਤੈਨੂੰ ਪਿੱਟਦੀ ਆ ਮੈਂ, ਤਾਂ ਹੀ ਪਿੱਟਦੀ ਆ ਤੈਨੂੰ ਮੈਂ ਵੀ ਤੂੰ ਆ ਭਾਈ ਤੇਰੀ ਦੇ ਜਾ, ਇਹਦਾ ਦੁੱਗਣਾ ਹੋ ਜੂਗਾ, ਨਾਲੇ ਤਾਂ ਤੇਰਾ ਘਰ ਪੈ ਜੂ, ਨਾਲੇ ਉਹਦਾ ਇਲਾਜ ਬਣ ਜੂ। ਤੂੰ ਕਿਹੜਾ ਮੇਰੀ ਸੁਣਦਾ ਹੈ?
ਗੱਲ ਤਾਂ ਸਹੀ ਕਹਿੰਦੀ ਹੈ ਭੈਣ ਹਨਾ। ਚੱਲ ਐਂ ਕਰਦਾ ਭੈਣੇ, ਫਿਰ ਮੈਂ ਅੱਜ ਪੈਸੇ ਕਢਵਾ ਲਿਆਉਣਾ, ਠੀਕ ਹੈ, ਤੇ ਮੈਂ ਸ਼ਾਮ ਤੱਕ ਫੜਾ ਜਾਣਾ। ਮੇਰੇ ਤਾਂ ਭੈਣੇ ਦਿਲ ਜਾਂ ਨਹੀਂ ਖੜਦਾ ਜੀ, ਤੈਨੂੰ ਮੈਂ ਸਹੀ ਗੱਲ ਦੱਸਾਂ।
ਦੇਖ ਜੀ ਮੇਰਾ ਭਰਾ, ਦਿਲ ਭੈਣਾਂ ਦੇ ਖੜਾਉਣੇ ਵੀ ਪੈਂਦੇ ਨੇ। ਮੈਂ ਕਿਹੜਾ ਮਾੜਾ ਕਰਦੀ ਆ ਤੇਰਾ, ਚੰਗਾ ਹੀ ਕਰਦੀ ਆ।
ਹੂੰ।
ਜੇ ਤੈਨੂੰ 23 ਦੀ ਜਗ੍ਹਾ ਤੇ 46 ਮਿਲਦਾ, ਤੈਨੂੰ ਕੀ ਮਾੜਾ ਹੈ?
ਚੱਲ ਠੀਕ ਆ ਭੈਣੇ, ਫਿਰ ਮੈਂ ਹੋਰ ਕੀ ਆ, ਕਢਵਾ ਲਿਆਉਣਾ ਗਾ, ਦੇਖੀ ਜਾਊ ਰੱਬ ਦੇ ਆਸਰੇ ਹੁਣ।
ਔਰ ਨਾਲੇ ਜਿਹੜੇ ਤੂੰ 2 ਫੁੱਟ ਖਰੀਦਣਾ, ਨਾਲੇ ਤੇਰੀ ਜ਼ਮੀਨ ਖਰੀਦੀ ਜਾਊਗੀ।
ਹੋਰ ਭੈਣੇ ਠੀਕ ਆ ਬਾਈ ਵਰਗੇ ਸਾਰੇ?
ਬਸ ਠੀਕ ਆ, ਮਾਮੇ ਨੇ ਨੀ ਮਾਰਿਆ ਗੇੜਾ?
ਨਾ, ਮਾਮੇ ਦਾ ਤੈਨੂੰ ਪਤਾ ਡਿਊਟੀ ਦਾ ਕੰਮ ਆ, ਹੁਣ ਰੋਜ਼ ਰੋਜ਼ ਦਾ ਰਿਸ਼ਤੇਦਾਰ ਕਿਹੜਾ ਹੁਣ ਸੋਹਣਾ ਲੱਗਦਾ ਹੈਗਾ।
ਸਹੀ ਗੱਲ ਆ। ਤੇ ਤਾਈ ਹੋਣੀ ਘਰੇ?
ਤਾਈ ਕੰਮ ਧੰਦਾ ਕਰਕੇ ਬਾਗੀ। ਮੈਂ ਕਿਹਾ ਝਾੜੂ ਝੂੜੂ ਕੋਈ ਗੱਲ ਨੀ ਮੈਂ ਲਾ ਲੂੰਗਾ, ਬਿਮਾਰ ਜੀ ਸੀਗੀ ਅੱਜ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੋਰ ਕੀ ਆ।
ਹੋਰ ਔਖਾ ਹੋ ਜਾਂਦਾ ਗਾ। ਤੂੰ ਮੇਰੇ ਤੇ ਯਕੀਨ ਰੱਖ, ਮੈਂ ਪੂਰੀ ਗੱਲਬਾਤ ਕਰੀ ਬੈਠੀ ਆ ਕੰਪਨੀ ਵਾਲਿਆਂ ਨਾਲ।
ਔਖੇ ਵਰਗਾ ਔਖਾ ਭੈਣੇ।
ਉਹ ਕਹਿੰਦੇ ਵੀ ਭਾਈ ਅਸੀਂ ਪੂਰਾ ਭਰੋਸਾ ਦਿੰਦੇ ਆ, ਜੇ ਤੂੰ 23 ਲੱਖ ਦੇਂਗਾ ਤੇਰੇ 46 ਲੱਖ ਬਣ ਜੂਗਾ।
ਚੱਲ ਠੀਕ ਆ ਭੈਣੇ, ਫਿਰ ਮੈਂ ਕਢਵਾ ਲਿਆਉਣਾ ਗਾ।
ਤੂੰ ਕਢਵਾ ਲਿਆ, ਫਿਰ ਮੈਨੂੰ ਦੱਸ ਦੀ, ਮੁੜ ਕੇ ਗੌਰ ਨਹੀਂ ਕਰਦਾ ਮੇਰੀ ਗੱਲ ਦੀ।
ਨਾ ਭੈਣੇ, ਹੁਣ ਦੱਸਣਾ ਕੀ ਹੈਗਾ, ਜੇ ਤੂੰ ਇੰਨਾ ਭਰੋਸਾ ਹੀ ਦੇ ਰਹੀ ਹੈਗੀ, ਤੇ ਬਾਕੀ ਮਾਮਾ ਕਹਿੰਦਾ ਇੱਕ ਵਾਰ ਦੇਖ ਲਾ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਫੜਾ ਜਾਣਾ।
ਨਾਲੇ ਚੰਨੀ ਕੋਲੇ ਗੱਲ ਨਾ ਕਰੀ, ਬਹਾਨੀ ਮਾਰ ਦਿੰਦਾ ਉਹ।
ਚੰਨੀ ਕੋਲੇ, ਹਾਂ ਠੀਕ, ਸਹੀ ਗੱਲ ਆ ਭੈਣੇ। ਚੱਲ ਭੈਣੇ।
ਔਰ ਉਹ ਨਾਲੇ ਤੈਨੂੰ ਪਤਾ ਸ਼ਰੀਕ ਕਦੋਂ ਰਾਜੀ ਹੁੰਦਾ, ਸ਼ਰੀਕ ਨੂੰ ਤਾਂ ਹੁੰਦਾ ਵੀ ਸਾਡੇ ਪਿੱਛੇ ਰਹੇ, ਸਾਡੇ ਮੂਹਰੇ ਨਾ ਹੋ ਜੇ। ਉਹਨਾਂ ਕੋਲ ਤਾਂ ਹੁਣ ਅੱਗ ਲਾਈ ਨਹੀਂ ਲੱਗਦੀ, ਪੈਸੇ ਇੰਨੇ ਨੇ। ਤੇ ਤੂੰ ਹੋਈ ਇੰਨਾ ਔਖਾ।
ਉਹ ਗੱਲ ਤਾਂ ਉਹੀ ਆ ਭੈਣੇ, ਹੁਣ ਐਂ ਦੇਖ ਲੈ ਭੈਣੇ, ਦੇਖ ਲੈ ਘਰੇ ਇੰਨਾ ਮਾੜਾ ਟਾਈਮ ਆ ਰਿਹਾ ਹੈਗਾ, ਚੰਨੀ ਨੇ ਤੇ ਚੰਨੀ ਦੀ ਕਿਤੇ ਘਰ ਵਾਲੇ ਨੇ ਕਦੇ ਐਂ ਨਹੀਂ ਕਿਹਾ ਵੀ ਅਸੀਂ ਰੋਟੀ ਫੜਾ ਜਾਂਦੇ ਹਾਂ ਜਾਂ ਕੰਮ ਧੰਦਾ ਅਸੀਂ ਕਰਜ਼ਾ ਕਰਾਂਗੇ।
ਤੇ ਹੋਰ ਹੁਣ ਜੇ ਚਾਰ ਦਿਨ ਸੋਨੀ ਇੱਧਰ ਕੰਮ ਕਰ ਦੂਗੀ ਤਾਂ ਕੀ ਘਸ ਜੂਗੀ? ਘਸਦੀ ਤਾਂ ਨਹੀਂ ਹੈਗੀ ਉਹ।
ਕੱਸਦੀ ਹੋਣਗੇ ਭੈਣੇ, ਗਰੀਬ ਬੰਦੇ ਤੇ ਕੌਣ ਆਉਂਦਾ ਗਾ।
ਔਰ ਨਾਲੇ ਮੇਰੀ ਗੱਲ ਸੁਣ, ਚੰਨੀ ਨੂੰ ਤਾਂ ਬਥੇਰਾ ਬਹਿਸਾਂ ਕਰ ਦਿੰਦਾ ਗਾ, ਤੇ ਤੇਰੀ ਮਦਦ ਕਰਦੇ ਥੋੜੀ ਜਿਹੀ, ਤੂੰ ਕਿਹੜਾ ਰੱਖਦਾ ਪੈਸੇ, ਤੂੰ ਤਾਂ ਫੇਰ ਵੀ ਇਮਾਨਦਾਰ ਬੰਦਾ ਹੈ।
ਉਹ ਮਦਦਾਂ ਭੈਣੇ ਚੰਗੇ ਘਰਾਣਿਆਂ ਦੀਆਂ ਹੁੰਦੀਆਂ ਜਾਂ ਬਰੋਬਰ ਦੇ ਦੀ ਹੁੰਦੀਆਂ, ਜਿਹਤੋਂ ਕਦੇ ਲੋੜ।
ਪਰ ਐਂ ਹੈਗਾ, ਉਹੀ ਗੱਲ ਲੱਕੀ, ਕਹਿੰਦੇ ਹੱਥ ਨੂੰ ਹੱਥ ਫੜਦਾ, ਕਾਹਨੂੰ ਕੋਈ ਦੂਜੇ ਦਾ ਹੱਥ ਫੜਦਾ, ਗਰੀਬ ਬੰਦੇ ਦਾ ਕੋਈ ਨਹੀਂ ਫੜਦਾ।
ਸਹੀ ਗੱਲ ਆ। ਚੱਲ ਭੈਣੇ ਮੈਂ ਰੱਖ ਦਾਂਗਾ, ਠੀਕ ਆ, ਮੈਂ ਨਾ ਥੋੜਾ ਕੰਮ ਕਰੀ ਜਾਂਦਾ ਸੀਗਾ।
ਚੰਗਾ ਚੰਗਾ। ਚੰਗਾ ਬਈ ਚੰਗਾ।
ਚੱਲ ਲਿਆਉਣਾ ਕਢਾ ਕੇ ਫਿਰ ਮੈਂ ਭੈਣੇ।
ਨਾ ਕੋਈ ਨਾ, ਸਵੇਰੇ ਮੈਂ ਆ ਜੂੰਗੀ ਫਿਰ।
ਠੀਕ ਆ ਭੈਣੇ।
ਚੰਗਾ।
ਚੱਲ ਦੇਖੀ ਜਾਊ ਯਾਰ, ਹੋਰ ਕੀ ਆ, ਮਨ ਖੜਾ ਲੈਂਦੇ ਹੈਗੇ। ਚੱਲ 5 ਮਿੰਟ ਪੈ ਜਾਂਦੇ ਆ ਯਾਰ, ਗਰਮੀ ਵਾਲੀ ਹੈਗੀ, ਫੇਰ ਦੇਖਦੇ ਹਾਂ ਕੀ ਬਣਦਾ ਵਾ।
ਆ ਪਿਆ ਲੈ ਦੱਸ। ਲੱਕੀ ਵੇ ਲੱਕੀ ਪੁੱਤ।
ਭੂਆ।
ਹਾਂ।
ਤੂੰ?
ਹਾਂ ਮੈਂ।
ਕਿ ਮੈਂ ਨਹੀਂ ਚਾਹੀਦੀ ਤੇਰੇ ਕੋਲ?
ਨਹੀਂ, ਆ ਤਾਂ ਸਕਦੀ ਆ ਭੂਆ, ਪਰ ਤੂੰ ਚਲੀ ਕਿੱਧਰ ਗਈ?
ਮੈਂ ਤਾਂ ਕਿਤੇ ਬਾਗੀ। ਦੇਖ, ਤੂੰ ਮੇਰੇ ਮਰੀ ਤੋਂ ਬਾਅਦ ਵੀ ਕਿੰਨਾ ਕੀਤਾ ਮੇਰੇ ਘਰ ਦਾ, ਫਿਰ ਮੇਰੇ ਪੁੱਤ ਨੂੰ ਕਿ ਉਦੋਂ ਤੂੰ ਕਿੰਨਾ ਕੀਤਾ ਹੈ, ਤੇ ਫਿਰ ਮੈਂ ਤੈਨੂੰ ਮਿਲਣ ਆਵਾਂ, ਮੇਰਾ ਵੀ ਜੀ ਕਰਦਾ ਤੈਨੂੰ ਮਿਲਣ ਨੂੰ।
ਲੈ ਭੂਆ, ਘਰੇ ਤਾਂ ਰੋ ਰੋ ਸਾਰੇ ਪਰਿਵਾਰ ਕਮਲਾ ਹੋ ਰਿਹਾ ਹੈਗਾ ਤੇ ਤੂੰ ਕਹਿਣੀ ਹੈ ਮੇਰਾ ਜੀ ਨਹੀਂ ਕਰਦਾ। ਨਾ ਹੋਰਾਂ ਦਾ ਜੀ ਨਹੀਂ ਕਰਦਾ ਤੈਨੂੰ ਮਿਲਣ ਨੂੰ?
ਜੀ ਕਰਦਾ, ਮੈਨੂੰ ਤਾਂ ਤੇਰਾ ਜ਼ਿਆਦਾ ਆਉਂਦਾ, ਸਭ ਤੋਂ ਜ਼ਿਆਦਾ ਤੇਰਾ ਹੀ ਮੋਹ ਮਾਰਦਾ ਮੈਨੂੰ। ਨਾਲੇ ਪੈਸੇ ਪਿੱਛੇ ਨਾ ਜਾਈਂ ਪੁੱਤ, ਪੈਸੇ ਦਾ ਜਨੂਨ ਤੇ ਚੜਾਈ ਨਾ ਉਹਦੇ ਤੇ। ਸਾਨੂੰ ਤੇਰਾ ਬਹੁਤ ਜ਼ਿਆਦਾ ਆਉਂਦਾ, ਮੈਂ ਕੀ ਕਰਾਂ?
ਭੂਆ, ਹੌਸਲਾ ਰੱਖ। ਦੇਖ ਭੂਆ, ਪੈਸੇ ਪਿੱਛੇ ਨਾ ਮੈਂ ਕਦੇ ਅੱਜ ਤੱਕ ਗਿਆ ਤੇ ਨਾ ਮੈਂ ਜਾਣਾ, ਪਰ ਕਹਿੰਦੇ ਹੁੰਦੇ ਆ, ਮਰੇ ਹੋਏ ਬੰਦੇ ਕਦੇ ਵਾਪਸ ਨਹੀਂ ਆਉਂਦੇ। ਤੇ ਭੂਆ, ਤੂੰ ਕਿਵੇਂ?
ਬਸ ਤੂੰ ਤਾਂ ਮੇਰੀ ਵਿਖਿਆ ਹੀ ਨਾ ਪੁੱਛ, ਮੈਂ ਤਾਂ ਰਹਿੰਦੀ ਹੀ ਇੱਥੇ ਹਾਂ, ਰਹਿੰਦੀ ਤੇਰੇ ਕੋਲੇ ਹਾਂ, ਲੋਕਾਂ ਬਾਦੇ ਮਰੀ ਹੋਈ ਹਾਂ।
ਠੀਕ ਆ ਭੂਆ।
ਤੇ ਮੈਨੂੰ ਐਂ ਦੱਸ, ਅਮਨ ਕਿਵੇਂ ਆ?
ਅਮਨ ਤੈਨੂੰ ਪਤਾ ਤਾਂ ਹੈਗਾ ਭੂਆ, ਅਮਨ ਵੀ ਬਸ ਚੱਲੀ ਜਾਂਦਾ ਇਲਾਜ ਉਹਦਾ, ਠੀਕ ਨਹੀਂ ਹੈਗੀ।
ਕੀ ਦੱਸਦਾ ਡਾਕਟਰ?
ਦੇਖ ਭੂਆ, ਲੋਕਾਂ ਦੇ ਮੂੰਹ ਨੂੰ ਤਾਂ ਮੈਂ ਕਹਿਣਾ ਹੈਗਾ ਠੀਕ ਆ, ਠੀਕ ਹੈ, ਜੇ ਅਸਲ ਦਿਲ ਦੀ ਗੱਲ ਪੁੱਛੇ ਤਾਂ ਇਕੱਲਾ ਪੈਸਾ ਲੱਗੂਗਾ, ਬਣਨਾ ਬਣਾਉਣ ਨੂੰ ਹਲੇ ਕੁਝ ਨਹੀਂ ਹੈਗਾ, ਡਾਕਟਰ ਨੇ ਸਾਫ਼-ਸਾਫ਼ ਕਿਹਾ। ਤਾਂਹੀਓ ਭੂਆ ਮੇਰਾ ਇੱਥੇ ਬੈਠਣ ਨੂੰ ਜੀ ਨਹੀਂ ਕਰਦਾ ਹੈਗਾ, ਕਿਉਂਕਿ ਕਹਿੰਦੇ ਹੁੰਦੇ ਆ, ਬਗਾਨੇ ਦੀ ਚੀਕਾਂ ਤਾਂ ਇੱਕ ਟਾਈਮ ਲਈ ਸੁਣੀ ਜਾਂਦੀ ਆ, ਜਦੋਂ ਆਪਦੇ ਦੀ ਵੱਜਦੀ ਹੈ ਨਾ ਤਾਂ ਜਰਿਆ ਨਹੀਂ ਜਾਂਦਾ।
ਹਾਂ, ਉਹ ਪਤਾ ਉਦੋਂ ਲੱਗਦਾ, ਜਰਿਆ ਨਹੀਂ ਜਾਂਦਾ ਫਿਰ ਉਦੋਂ।
ਹੂੰ।
ਪਰ ਕੋਈ ਨਹੀਂ ਪੁੱਤ, ਪਰਮਾਤਮਾ ਭਲੀ ਕਰੂਗਾ, ਬਾਹਲਾ ਨਾ ਫਿਕਰ ਕਰਿਆ ਕਰ, ਫਿਕਰ ਕਰੇ ਕੁਛ ਨਹੀਂ ਬਣਦਾ।
ਭੂਆ, ਮੈਂ ਕੀ ਕਰਾਂ? ਜੇ ਕਹਿੰਦੇ ਹੁੰਦੇ ਕੋਈ ਸਾਂਭਣ ਵਾਲਾ ਹੋਵੇ ਨਾ ਤਾਂ ਬੰਦਾ ਮਾੜਾ ਮੋਟਾ ਹੌਸਲਾ ਰੱਖ ਸਕਦਾ। ਜਦੋਂ ਕਹਿੰਦੇ ਹੁੰਦੇ ਕੋਈ ਅੱਗੇ ਪਿੱਛੇ ਨਾ ਹੋਵੇ, ਕੋਈ ਸਾਂਭਣ ਵਾਲਾ ਹੋਵੇ, ਬੰਦੇ ਨੂੰ ਕੋਈ ਆਸ ਕਿਰਨ ਨਾ ਨਹੀਂ ਹੋਵੇ, ਤਾਂ ਭੂਆ ਆਟੋਮੈਟਿਕ ਗੁੱਸਾ ਤੇ ਬੰਦੇ ਦਾ ਘਬਰਾ ਤਾਂ ਜਾਂਦਾ ਹੀ ਆ।
ਨਾ ਪੁੱਤ, ਘਬਰਾ ਨਾ ਜਮਾਂ ਵੀ, ਤੇ ਮੇਰੀ ਨੂੰਹ ਠੀਕ ਹੋਊਗੀ, ਤੂੰ ਐ ਨਾ ਦਿਲ ਨਾ ਸਿੱਟ, ਵਧੀਆ ਠੀਕ ਹੋ ਜੂਗੀ, ਜਮਾਂ ਘਬਰਾਉਣ ਦੀ ਲੋੜ ਨਹੀਂ ਹੈ, ਤੈਨੂੰ ਮੈਂ ਕਹਿਤਾ, ਠੀਕ ਹੈ?
ਇੱਕ ਭੂਆ ਗੱਲ ਆਇਆ ਸਾਲੀ ਆ ਜਿਹੜੀ ਨੀਂਦ ਆ ਨਾ, ਬਾਹਲੀ ਪੁੱਠੀ ਚੀਜ਼ ਹੈਗੀ। ਜੇ ਆ ਜੇ ਤਾਂ ਸਾਰਾ ਕੁਝ ਭੁਲਾ ਦਿੰਦੀ ਆ, ਜੇ ਨਾ ਆਵੇ ਨਾ ਤਾਂ ਭੁੱਲਿਆ ਹੋਇਆ ਯਾਦ ਕਰਾ ਦਿੰਦੀ ਆ।
ਕਿਵੇਂ?
ਭੂਆ, ਹੁਣ ਰਾਤ ਨੂੰ ਨਾ ਸਾਰੀ ਰਾਤ ਐਂ ਦੇਖਦਾ ਰਹਿਣਾ ਗਾ, ਪਾਸੇ ਮਾਰਦਾ ਰਹਿਣਾ, ਨਾ ਨੀਂਦ ਆਉਂਦੀ ਆ।
ਸਹੀ ਗੱਲ ਹੈ ਪੁੱਤ ਤੇਰੀ। ਇਹ ਤਾਂ ਜੀ ਜਿਸ ਤਨ ਲੱਗੀ ਸੋਈ ਜਾਣੇ, ਦੂਜਾ ਕੀ ਜਾਣੇ ਪੀਰ ਪਰਾਈ।
ਇੱਕ
ਪਰ ਪੁੱਤ ਮੈਨੂੰ ਤਾਂ ਤੇਰਾ ਬਾਹਲਾ ਆਉਂਦਾ।
ਮੈਂ ਕਿਹਾ
ਬਹੁਤ।
ਜਿੰਨੀਆਂ ਭੂਆ ਮੇਰੇ ਨਾਲ ਕੀਤੀਆਂ ਨਾ ਲੋਕਾਂ ਨੇ, ਜੇ ਅੱਜ ਨੂੰ ਕੋਈ ਮੇਰੀ ਥਾਂ ਤੇ ਹੁੰਦਾ ਨਾ, ਰੱਸੇ ਨਾਲ ਲਮਕ ਜਾਂਦਾ ਸੱਚੀ, ਜਾਂ ਕੋਈ ਨਸ਼ੇ ਕਰਨ ਲੱਗ ਜਾਂਦਾ।
ਹਾਂ, ਮਰ ਜਾਂਦਾ।
ਹੁਣ ਭੂਆ ਕਦੇ ਕਦੇ ਤਾਂ ਲੱਗਦਾ ਹੈਗਾ ਵੀ ਸਾਲਾ ਮੈਂ ਇੰਨਾ ਦੁਖੀ ਤਾਂ ਨਾ ਗਰੀਬ ਨਹੀਂ ਸੀਗਾ, ਜਿੰਨਾ ਆਹ ਮੈਨੂੰ ਪੈਸੇ ਨੇ ਦੁਖੀ ਕਰ ਰੱਖਿਆ ਹੈਗਾ।
ਸਹੀ ਗੱਲ। ਫਿਰ ਉਹੀ ਤਾਂ ਮੈਂ ਕਹਿੰਦੀ ਵੀ ਪੈਸੇ ਦੀ ਤਾਂ ਫੀਲਿੰਗ ਲਈ ਨਾ, ਆਪਾਂ ਤਾਂ ਗਰੀਬ ਹੀ ਚੰਗੇ ਆ, ਪੈਸਾ ਤਾਂ ਮਾਰ ਹੀ ਦਿੰਦਾ ਹੈਗਾ।
ਸਹੀ ਕਹਿੰਦੇ ਆ, ਸੱਚ ਕਹਿੰਦੇ ਆ ਸਿਆਣੇ, ਪੈਸੇ ਨਾਲ ਆਪਾਂ ਸਭ ਕੁਝ ਖਰੀਦ ਸਕਦੇ ਆ ਪਰ ਸਕੂਨ ਨਹੀਂ ਖਰੀਦ ਸਕਦੇ।
ਹਾਂ। ਹਾਂ, ਜਿਹੜੀ ਗੱਲ ਹੈਗੀ, ਆਪਾਂ ਤਾਂ ਲੋੜ ਹੀ ਨਹੀਂ ਹੈਗੀ, ਆਪਾਂ ਤਾਂ ਐਂ ਠੀਕ ਆ ਪੁੱਤ, ਵਧੀਆ ਸੌਖੀ ਰੋਟੀ ਖਾ ਕੇ ਪੈ ਤਾਂ ਜਾਂਦੇ।
ਹੂੰ।
ਜਿਹਦੇ ਕੋਲ ਪੈਸੇ ਆ ਉਹ ਤਾਂ ਗੋਲੀਆਂ ਲੈ ਲੈ ਸੌਂਦੇ ਨੇ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਜਿਹੜੇ ਬਾਹਲੇ ਪੈਸੇ ਵਾਲੇ ਆ।
ਠੀਕ ਆ ਭੂਆ, ਉਹ ਤੇਰੀ ਗੱਲ ਸਮਝ ਗਿਆ ਮੈਂ।
ਹਾਂ।
ਫਿਰ ਵੀ ਕੱਟ ਦੇ ਇੱਥੋਂ, ਚੱਲੀ ਜਾਂਦੇ, ਚੱਲ ਚੱਲੀ ਜਾਂਦੇ, ਮੈਂ ਆਪੇ ਦੇਖ ਲੂੰਗਾ। ਹੁਣ ਤੂੰ ਬੇਬੇ, ਮੈਂ ਤੈਨੂੰ ਐਂ ਪੁੱਛੂੰਗਾ, ਭੂਆ ਮੈਨੂੰ ਐਂ ਦੱਸ ਮੈਂ ਕਰਾਂ ਕੀ, ਠੀਕ ਆ? ਉਹ ਪੁੱਤ ਤੈਨੂੰ ਸਮੇਂ ਨਾਲ ਨਾਲ ਆਪੇ ਪਤਾ ਲੱਗ ਜੂ। ਭੂਆ ਮੈਂ ਦੱਸਤਾ ਸੀ ਕੀ ਕਰਾਂ, ਉੱਠ ਕੇ ਵਗ ਜੀ।
ਅੱਛਾ।
ਠੀਕ ਆ, ਚੱਲ। ਭੂਆ ਮੈਨੂੰ ਕੋਈ ਸਮਝ ਨਹੀਂ ਆ ਰਿਹਾ, ਮੈਂ ਨਾ ਇਕੱਲਾ ਰਹਿ ਗਿਆ ਹੁਣ। ਮੈਂ ਐਂ ਕਹਿੰਦਾ ਸੀਗਾ, ਤੈਨੂੰ ਦੱਸਤਾ ਸੀ ਮੈਂ ਕੀ ਕਰਾਂ ਹੁਣ।
ਬਸ ਪੁੱਤ ਕੋਈ ਨਹੀਂ, ਸਮੇਂ ਦੇ ਨਾਲ ਨਾਲ ਤੈਨੂੰ ਆਪੇ ਹੀ ਪਤਾ ਲੱਗ ਜੂ। ਪੈ ਜਾ।
ਸਮੇਂ ਦੇ ਨਾਲ ਨਾਲ। ਭੂਆ, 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 ਸੁਪਨਾ ਸੀ। ਮੈਂ ਵੀ ਕਹਾਂ ਵੀ ਸਿਆਣੇ ਕਹਿੰਦੇ ਮਰੇ ਹੋਏ ਲੋਕ ਕਦੇ ਵਾਪਸ ਨਹੀਂ ਆਉਂਦੇ, ਪਰ ਕਹਿੰਦੇ ਹੁੰਦੇ ਜਿੱਥੇ ਬਿਰਤੀ ਲੱਗੇ ਨਾ, ਬੰਦੇ ਦਾ ਪਿਆਰ ਹੋਵੇ, ਉਹ ਬੰਦੇ ਨੂੰ ਕਦੇ ਨਾ ਕਦੇ ਦਿਖਾਈ ਦਿੰਦਾ ਤੇ ਦਿਖਦਾ ਵੀ ਰੱਬ ਦੇ ਰੂਪ 'ਚ ਆ। ਚੱਲ ਹੁਣ ਇੰਨੇ ਨਾਲ ਇਹ ਤਾਂ ਪਤਾ ਲੱਗ ਗਿਆ ਵੀ ਆਉਣ ਵਾਲਾ ਸਮਾਂ ਚੰਗਾ ਨਹੀਂ ਹੈਗਾ ਮਿੱਤਰਾ। ਨਾ ਪਹਿਲਾਂ ਸੁੱਖ ਸੀਗਾ, ਹੁਣ ਥੋੜ੍ਹਾ ਜਿਹਾ ਸੁੱਖ ਆਇਆ ਸੀਗਾ, ਨਾ ਹੁਣ ਦੁਨੀਆ ਜਿਉਣ ਦਿੰਦੀ ਆ। ਮੈਂ ਹੁਣ ਕਰਾਂ ਤਾਂ ਕਿਵੇਂ ਕਰਾਂ, ਪੈਸੇ ਦੇਵਾਂ ਕਿ ਨਾ ਦੇਵਾਂ? ਹੁਣ ਭੂਆ ਤਾਂ ਭੇਲੀ ਜੀ ਪਾ ਗਈ, ਕਹਿੰਦੀ ਤੈਨੂੰ ਟਾਈਮ ਨਾਲ ਸਭ ਕੁਝ ਪਤਾ ਲੱਗ ਜੂਗਾ। ਸਾਰਾ ਰੌਲਾ ਤਾਂ ਟਾਈਮ ਦਾ, ਜੇ ਟਾਈਮ ਦਾ ਕਿਸੇ ਨੂੰ ਪਤਾ ਹੋਵੇ ਤਾਂ ਫਿਰ ਤਾਂ ਰੌਲੇ ਨਹੀਂ ਹੈਗੇ ਕੋਈ। ਸਹੀ ਗੱਲ ਆ ਯਾਰ, ਜਦੋਂ ਜਦੋਂ ਮਾੜੇ ਟਾਈਮ 'ਚੋਂ ਕੱਢਿਆ ਨਾ, ਸਰਪੰਚ ਸਾਹਿਬ ਨਹੀਂ ਕੱਢਿਆ ਗਾ। ਪਰ ਸਰਪੰਚ ਸਾਹਿਬ ਕੋਲ ਵੀ ਜਾਂਦੇ ਹੋਏ ਬੇਸ਼ਰਮੀ ਆਊਗੀ ਵੀ ਤੈਨੂੰ ਕਿਹਾ ਸੀ ਜ਼ਮੀਨ ਲੈਣ ਨੂੰ ਸੀ ਤੇ ਤੂੰ ਆਹ ਕਿਧਰੇ ਕੰਪਨੀ ਵਾਲੇ ਪੁੱਠੇ ਕੰਮਾਂ 'ਚ ਪੈ ਗਿਆ। ਪਰ ਸਰਪੰਚ ਸਾਹਿਬ ਮਾੜੀ ਤਾਂ ਨਹੀਂ ਕਰ ਸਕਦੇ, ਇੱਕ ਵਾਰ ਜਾਣ ਦਾ ਹੱਕ ਹੈਗਾ ਗਾ। ਫੋਨ ਕੀ ਹੋ ਗਿਆ? ਅੰਕੂ ਦੀ ਘਰ ਵਾਲੀ ਦਾ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਲੱਕੀ, ਹੋਰ ਠੀਕ ਹੋ?
ਹਾਂ ਠੀਕ ਆ, ਹਾਂ।
ਅੱਛਾ, ਤੇ ਮੈਂ ਅਮਨ ਕੋਲੇ ਸੀਗੀ।
ਅੱਛਾ, ਹਸਪਤਾਲ ਆਏ ਸੀ?
ਹਾਂ ਹਾਂ, ਹਸਪਤਾਲ ਆਈ ਹੋਈ ਆ, ਤੇ ਮੈਂ ਨਾ ਤੇਰੇ ਕੋਲ ਘਰੇ ਆ ਕੇ ਜਾਂਦੀ ਆ, ਮੈਨੂੰ ਕੰਮ ਹੈ ਤੇਰੇ ਤੱਕ।
ਅੱਛਾ, ਤੇ ਘਰੇ ਠੀਕ ਹੈ ਸਾਰੇ ਹੁਣ?
ਹਾਂ ਹਾਂ, ਠੀਕ ਆ ਸਾਰੇ।
ਚਲੋ ਮੈਂ ਭਾਬੀ ਥੋੜਾ ਜਿਹਾ ਕੰਮ ਜਾਂਦਾ ਸੀਗਾ।
ਤੂੰ ਖੜ ਜਾ 2 ਮਿੰਟ, ਮੈਨੂੰ ਕੰਮ ਹੈ, ਮੈਂ ਹੁਣੀ ਆ ਗਈ ਬਸ, 10-15 ਮਿੰਟਾਂ ਤੱਕ ਪਹੁੰਚ ਗਈ।
ਚੱਲ ਭਾਈ ਫਿਰ ਉਦੋਂ ਤਾਂ ਮੈਂ ਆ ਜਾਣਾ, ਤੁਸੀਂ ਐਂ ਕਰੋ ਇੱਕ ਵਾਰ ਘਰੇ ਆਓ।
ਠੀਕ ਹੈ ਠੀਕ ਹੈ, ਆਉਣੀ ਹੈ ਮੈਂ।
ਠੀਕ ਆ ਭਾਬੀ।
ਚੰਗਾ।
ਚੱਲ ਜਦੋਂ ਨੂੰ ਇਹ ਅਮਨ ਭਾਬੀ ਆਊਗੀ ਉਦੋਂ ਮੈਂ ਸਰਪੰਚ ਕੋਲ ਜਾ ਆਊਂਗਾ। ਪਹਿਲਾਂ ਸਰਪੰਚ ਕੋਲ ਹੀ ਜਾ ਕੇ ਆਈਏ। ਭਾਬੀ।
ਕਿਵੇਂ ਲੱਕੀ, ਠੀਕ ਹੈ?
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ।
ਚਾਹ ਲਿਆ ਕੇ ਦੇਵਾਂ ਤੁਹਾਨੂੰ ਪਹਿਲਾਂ?
ਨਾ ਨਾ, ਚਾਹ ਨਹੀਂ, ਮੈਂ ਹੁਣੇ ਪੀ ਕੇ ਆਈ ਹਾਂ, ਮੈਂ ਸਵੇਰ ਦੀ ਆ ਰਹੀ ਹੈਗੀ ਉੱਥੇ। ਮੈਂ ਚੱਲ ਮੈਂ ਲੱਕੀ ਕੋਲ ਵੀ ਜਾ ਕੇ ਆਉਣੀ ਹੈ।
ਅੱਛਾ। ਚੱਲ ਭਾਬੀ ਵਧੀਆ, ਰਿਸ਼ਤੇਦਾਰੀ ਆਉਣ ਜਾਣ ਵਾਲੀ ਆ।
ਹਾਂ, ਤੇ ਅਮਨ ਬਾਹਲੀ ਕਮਜ਼ੋਰ ਜੀ ਹੋਈ ਪਈ ਆ ਹਨਾ ਹੁਣ ਤਾਂ, ਜਿਵੇਂ ਦਿਲ ਜਿਹਾ ਸਿੱਟੀ ਬੈਠੀ ਸੀ।
ਹੋਰ ਭਾਬੀ ਗੱਲ ਤਾਂ ਉਹੀ ਹੈਗੀ, ਹੁਣ ਕੀਤਾ ਵੀ ਕੀ ਜਾਵੇ ਭਾਬੀ, ਹੁਣ ਜੇ ਉਹਨੂੰ ਦੱਸਦੇ ਹੈਗੇ ਅੱਧੀ ਮਰੀ ਪਈ ਆ, ਅੱਧੀ ਆਪ ਮਰ ਜਾਊਗੀ।
ਸਹੀ ਗੱਲ ਆ, ਉਹਦੇ ਕੋਲ ਤਾਂ ਲੱਕੀ ਕੋਈ ਗੱਲ ਵੀ ਨਾ ਕਰਿਆ ਕਰ।
ਨਾਲੇ ਭਾਬੀ ਤੇਰੇ ਤੋਂ ਕਿਹੜਾ ਲੁਕੋ ਆਗਾ, ਤੈਨੂੰ ਦੱਸੀ ਹੋਊਗਾ ਬਿਮਾਰੀ ਬਾਰੇ ਤਾਂ।
ਹਾਂ ਲੱਕੀ, ਉਸ ਬਾਰੇ ਤਾਂ ਮੈਨੂੰ ਪਤਾ ਹੈਗਾ।
ਹਾਂ।
ਫਿਰ ਕੀ ਕਰੀਏ, ਰਹਿੰਦਾ ਖੁੰਦਾ ਸਾਡੇ ਤੇ ਪਹਾੜ ਟੁੱਟ ਗਿਆ।
ਹੋਰ ਤੁਹਾਡੇ ਕੋਲ ਮੈਂ ਤਾਂਹੀਓ ਗੱਲ ਨਹੀਂ ਕਰਦਾ, ਨਹੀਂ ਗੁੱਸਾ ਕਰਨ ਦਾ ਮੈਂ ਗੁੱਸਾ ਕਰ ਹੀ ਸਕਦਾ ਵੀ ਤੁਸੀਂ ਪਤਾ ਲੈਣ ਨਹੀਂ ਆਏ। ਮੈਨੂੰ ਪਤਾ ਹੁਣ ਤੁਹਾਡੇ ਤੇ ਐਡਾ ਤਾਂ ਪਹਾੜ ਟੁੱਟ ਕੇ ਹਟਿਆ ਹਨਾ।
ਬਸ ਤੈਨੂੰ ਪਤਾ ਹੀ ਆ, ਗੱਗੂ ਆਪ ਬਿਮਾਰ ਰਹਿੰਦਾ, ਡਿਪਰੈਸ਼ਨ ਚ ਵਗ ਗਿਆ ਸੀਗਾ ਆ ਬੇਬੇ ਮੁੱਕੀ ਤੋਂ ਬਾਅਦ।
ਹੋਰ
ਇੱਕ ਆ ਜੀਤਾ, ਦੋਨਾਂ ਦੀ ਟੈਨਸ਼ਨ ਲਈ ਬੈਠਾ ਰਹਿੰਦਾ।
ਮੈਨੂੰ ਪਤਾ ਹੀ ਆ ਭਾਬੀ।
ਉਹ ਤਾਂ ਜਾਣ ਵਾਲੇ ਬਾਗੇ ਹੈ, ਉਹਨੂੰ ਮਨ ਸਮਝਾਉਣਾ ਚਾਹੀਦਾ, ਹੁਣ ਮਰਿਆਂ ਦੇ ਨਾਲ ਮਰਿਆ ਤਾਂ ਨਹੀਂ ਜਾਂਦਾ ਫਿਰ।
ਮੈਨੂੰ ਪਤਾ ਹੀ ਆ ਭਾਬੀ, ਉਹ ਤਾਂ ਮੈਂ ਹੁਣ ਇੱਥੇ ਰਹੀ ਆਂਗਾ, ਭੋਗ ਤੋਂ ਬਾਅਦ ਕਿੰਨੇ ਦਿਨ ਲਾ ਕੇ ਆਇਆਂਗਾ ਭੂਆ ਦੇ ਹਨਾ।
ਹਾਂ।
ਮੈਨੂੰ ਪਤਾ ਕੀ ਹਾਲ ਆ ਉੱਥੇ। ਆਪਣੇ ਗੱਗੂ ਦਾ ਦੇਖ ਲੈ ਕਿੰਨਾ ਬੁਰਾ ਹਾਲ ਸੀ, ਰੋਟੀ ਤੱਕ ਨਹੀਂ ਖਾਂਦਾ ਸੀਗਾ। ਉਹ ਮੈਂ ਕਿਹਾ ਕਮਲਾ ਰੋਟੀ ਨਾਲ ਕੀ ਵੈਰ ਹੈਗਾ, ਜੇ ਜਿਉਂਦਾ ਰਹਿਣਾ ਤਾਂ ਆਪਾਂ ਨੂੰ ਕਹਿੰਦੇ ਰੋਟੀ ਤਾਂ ਖਾਣੀ ਪੈਣੀ ਆ।
ਬਸ ਉਹੀ ਤਾਂ ਗੱਲ ਆ, ਹੁਣ ਤਾਂ ਸਿਹਤ ਪੱਖੋਂ ਵੀ ਬਾਹਲਾ ਕਮਜ਼ੋਰ ਹੋਇਆ ਪਿਆ ਉਹ ਵੀ।
ਹੋਰ ਨਾਲੇ ਮਰਿਆ ਨਾਲ।
ਬਥੇਰਾ ਸਮਝਾਉਣੇ ਆ, ਬਸ ਗੱਲ ਤੇ ਨਹੀਂ ਆਉਂਦਾ, ਰੋਜ਼ ਦਾ ਟੀਕਾ ਲੱਗਦਾ ਉਹਦੇ, ਰੋਜ਼ ਦੀਆਂ ਦਵਾਈਆਂ ਨੇ ਉਹਦੀਆਂ।
ਹੋਰ ਗੱਲ ਸਮਝਦਾ ਨਹੀਂ ਹੈਗਾ, ਗੱਲ ਤਾਂ ਇਹੀ ਰੌਲਾ ਇਹੀ ਗੱਲ ਦਾ ਹੈਗਾ।
ਚੱਲ ਛੱਡ ਲੱਕੀ, ਤੂੰ ਦੱਸ, ਤੂੰ ਠੀਕ ਰਹਿਣਾ?
ਬਸ ਠੀਕ ਆ ਭਾਬੀ, ਜਿਵੇਂ ਟਾਈਮ ਪਾਸ ਹੋਈ ਜਾਂਦਾ। ਨਾਲੇ ਹੁਣ ਤੈਨੂੰ ਪਤਾ ਭਾਬੀ ਜਿਹੜੇ ਹਿਸਾਬ ਦੇ ਹਾਲਾਤ ਨੇ ਨਾ, ਮੈਂ ਤਾਂ ਐਂ ਸੋਚਦਾਗਾ ਵੀ ਜੇ ਟਾਈਮ ਪਾਸ ਹੋਈ ਜਾਵੇ ਨਾ ਬਹੁਤ ਵੱਡੀ ਗੱਲ ਆ।
ਸਹੀ ਗੱਲ ਆ ਲੱਕੀ, ਤੂੰ ਤਾਂ ਸੱਚਾ ਇਨਸਾਨ ਆ, ਪਰ ਜਿਹੜੇ ਤੇਰੇ ਨਾਲ ਦੇ ਢਿੱਡੋਂ ਜੰਮੇ ਉਹ ਤਾਂ ਤੇਰੇ ਨਾਲ ਧੋਖਾ ਕਰ ਗਏ ਨਾ।
ਪਤਾ ਨਹੀਂ ਕੀ ਗੱਲ ਆ ਭਾਬੀ, ਪਤਾ ਨਹੀਂ ਦੁਨੀਆ ਵਾਲੀ ਸ਼ਹਿਰ ਹੈ, ਪਤਾ ਨਹੀਂ ਮੈਂ ਬਾਹਲਾ ਭੋਲਾਂਗਾ।
ਦੁਨੀਆ ਹੁਸ਼ਿਆਰ ਆ, ਤੂੰ ਤਾਂ ਬਥੇਰਾ ਭੋਲਾ ਲੱਕੀ। ਆ ਦੇਖ ਲੈ ਤੇਰੀ ਭੈਣ, ਭੈਣਾਂ ਤਾਂ ਭਰਾਵਾਂ ਦਾ ਇੰਨਾ ਕਰਦੀਆਂ ਹੁੰਦੀਆਂ ਨੇ, ਦੇਖ ਲੈ ਕੀ ਖੇਡ ਖੇਡਦੀ ਆ ਤੇਰੇ ਨਾਲ।
ਸੱਚੀ ਗੱਲ ਆ ਭਾਬੀ, ਖੇਡਾਂ ਤਾਂ ਖੇਡਦੀ ਆ। ਆਹ ਹੁਣ ਪਤਾ ਨਹੀਂ ਨਵੀਂ ਕੀ ਖੇਡ ਖੇਡਣ ਲੱਗੀ ਸੀਗੀ। ਮੈਨੂੰ ਕਹਿੰਦੀ ਤੈਨੂੰ ਪਤਾ ਆਹ ਲਾਟਰੀ ਵਾਲੇ ਪੈਸੇ ਜੇ ਹੈਗੇ। ਮੈਂ ਆਖਿਆ ਵੀ ਇਹ ਪੈਸੇ ਦੀ ਮੈਂ ਜ਼ਮੀਨ ਲੈ ਲਾ। ਮਾਮਾ ਆਇਆ ਸੀਗਾ, ਕਹਿੰਦੀ ਵੀ ਅਕੇ ਤੇਰੇ ਇਹ ਪੈਸੇ ਮੈਂ ਡਬਲ ਕਰਵਾ ਦਿੰਨੀ ਆ, ਪਤਾ ਨਹੀਂ ਕਿਹੜੀ ਕੰਪਨੀ ਦੇ ਵਿੱਚ ਵੀ ਮੈਂ ਤੂੰ ਪੈਸੇ ਲਾ ਦੇ, ਤੇਰੇ ਇਹ ਪੈਸੇ ਮੈਂ ਤੈਨੂੰ ਡਬਲ ਕਰਕੇ ਦੇ ਦੂੰਗੀ।
ਹੂੰ। ਅੱਛਾ। ਲੈ।
ਮੈਂ ਆਖਿਆ ਚੱਲ ਸਗੀ ਭੈਣਾ ਹਨਾ, ਕੀ ਮਾੜਾ ਕਰ ਦੂਗੀ। ਚੱਲ ਪਹਿਲਾਂ ਜੇ ਪੈਸਿਆਂ ਦਾ ਲਾਲਚ ਸੀਗਾ ਵੀ ਪਹਿਲਾਂ ਤਾਂ ਆਪ ਪੈਸੇ ਲੈਣ ਨੂੰ ਫਿਰਦੀ ਸੀਗੀ, ਚੱਲ ਹੁਣ ਕਿਸੇ ਨੇ ਕਹਿਤਾ ਹੋਣਾ ਵੀ ਡਬਲ ਹੋ ਜਾਣਗੇ।
ਹੂੰ।
ਮੈਂ ਤਾਂ ਐਂ ਵੀ ਕਹਿਤਾ 5 ਲੱਖ ਰੁਪਏ ਤੈਨੂੰ ਦੇ ਦੂੰ ਭੈਣੇ, ਕਰਵਾ ਦੇ। ਮਾਮਾ ਕਹਿੰਦਾ ਚੱਲ ਕੋਈ ਗੱਲ ਨਹੀਂ, ਵੀ ਇੱਕ ਵਾਰੀ ਆਪਾਂ ਤੇ ਭਿੱਜ ਕੇ ਦੇਖ ਲੈਂਦੇ ਹੈਗੇ।
ਹਾਂ ਹਾਂ।
ਮੈਂ ਸੋਚਿਆ ਵੀ ਚੱਲ ਆਪਾਂ ਪੈਸੇ ਦੇ ਦਾਂਗੇ। ਸਵੇਰੇ ਮੇਰੀ ਗੱਲ ਹੋਈ ਸੀ ਰਾਣੀ ਨਾਲ, ਮੈਨੂੰ ਕਹਿੰਦੀ ਪੈਸੇ ਤੂੰ ਫੜਾਉਣ ਨਹੀਂ ਆਇਆ, ਮੈਂ ਆ ਜਾਣਾ।
ਅੱਛਾ।
ਇਹਦਾ ਵਿਚਾਰੇ ਬਸ ਜਿਉਂਦੇ ਰਹਿਣ ਸਰਪੰਚ ਸਾਹਿਬ, ਜਿਨ੍ਹਾਂ ਦਾ ਮੈਂ ਕੰਮ ਕਰਦਾ ਰਿਹਾ ਪਹਿਲਾਂ, ਉਹਨਾਂ ਨੇ ਰਾਏ ਦਿੱਤੀ ਵੀ ਕਮਲਾ ਨਾ ਹੋ ਐਵੇਂ ਜੋਕਰ ਨਾ, ਮੇਰਾ ਇਹ ਇਸੇ ਕੰਪਨੀ 'ਚ 5 ਲੱਖ ਰੁਪਏ ਪਹਿਲਾਂ ਫਸਿਆ ਹੋਇਆ ਹੈਗਾ, ਇਹ ਕੰਪਨੀ ਦਾ ਕੋਈ ਰਾਜਾ ਬਾਬੂ ਨਹੀਂ ਹੈਗਾ, ਕੱਲ ਨੂੰ ਝਾਕੇਗਾ ਫਿਰ।
ਠੀਕ ਹੈ। ਹੂੰ। ਸਹੀ ਗੱਲ ਹੈ ਲੱਕੀ, ਤੇਰੀ ਭੈਣ ਤਾਂ ਤੇਰੇ ਪੈਸੇ ਤੇ ਹੀ ਬੇਈਮਾਨ ਹੋ ਗਈ, ਰਹਿੰਦਾ ਖੁੰਦਾ ਤੇਰਾ ਭਾਈ ਵੀ, ਇਹਨੇ ਵੀ ਤੇਰਾ ਕੋਈ ਸਾਥ ਨਾ ਦਿੱਤਾ।
ਸਹੀ ਗੱਲ ਆ,
ਇਹਨੂੰ ਇਹ ਤਾਂ ਤੇਰਾ ਤੇਥੋਂ ਵੱਡਾ, ਇਹਨੇ ਸਮਝਣਾ ਚਾਹੀਦਾ ਸੀ ਛੋਟਾ ਭਾਈ ਮੇਰਾ ਭੋਲਾ ਹੈ, ਅਸੀਂ ਇਹਦੇ ਨਾਲ ਐ ਬੇਈਮਾਨਾ ਕਰਦੇ ਆ।
ਸਹੀ ਗੱਲ ਆ ਭਾਬੀ। ਭਾਈ ਹੋਇਆ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰਿਆ ਕਰ ਲੱਕੀ,
ਭਾਬੀ, ਫਿਕਰ ਤਾਂ ਹੋ ਹੀ ਜਾਂਦਾ ਨਾ। ਕਹਿੰਦੇ ਹੁੰਦੇ ਜਦੋਂ ਬੰਦੇ ਨੂੰ ਕੋਈ ਸਹਾਰਾ ਹੋਵੇ ਨਾ, ਤਾਂ ਬੰਦੇ ਦਾ ਮਾੜਾ ਮੋਟਾ ਫਿਕਰ, ਟੈਨਸ਼ਨ, ਤਕਲੀਫ ਘਟ ਜਾਂਦੀ ਹੈ। ਪਰ ਜਦੋਂ ਕੋਈ ਚਾਰੇ ਪਾਸੇ ਦੁੱਖ ਹੀ ਦੁੱਖ ਹੋਣ, ਕੋਈ ਮੂਹਰੇ ਸਹਾਰਾ ਨਾ ਦਿਖੇ, ਨਾ ਕੋਈ ਸਾਹਮਣੇ ਵਾਲਾ ਦਿਖੇ, ਫਿਰ ਭਾਬੀ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਨਾ।
ਹਾਂ ਲੱਕੀ, ਚੱਲ ਕੋਈ ਨਾ, ਤੂੰ ਅਮਨ ਕੰਨੀਓ ਵੀ ਬੇਫਿਕਰ ਰਿਆ ਕਰ, ਕੋਈ ਨਾ ਠੀਕ ਹੋ ਜੂ। ਤੇ ਦਾਖਲ ਹੀ ਰੱਖਿਓ ਤੁਸੀਂ ਜਿੰਨੇ ਦਿਨ ਡਾਕਟਰ ਕਹਿੰਦਾ ਹੈਗਾ ਨਾ, ਦਵਾਈ ਵਧੀਆ ਦਵਾਉਂਦੇ ਰਹੋ।
ਨਾ ਨਾ ਭਾਬੀ, ਜਿੰਨਾ ਜਿੰਨਾ ਟਾਈਮ ਆਪਾਂ ਨੂੰ ਡਾਕਟਰ ਨਹੀਂ ਕਹਿੰਦਾ ਹੈਗਾ, ਮੈਂ ਡਾਕਟਰ ਦੇ ਕਹਿਣੇ ਚੋਂ ਬਾਹਰ ਨਹੀਂ ਜਾਂਦਾ ਹੈਗਾ।
ਹਾਂ, ਤੇ ਤੂੰ ਵੀ ਅਮਨ ਨੂੰ ਹੌਸਲਾ ਦਿਆ ਕਰ।
ਭਾਬੀ, ਮੇਰੇ ਹੌਸਲੇ ਤੇ ਕਿੱਥੇ ਖੜਦੀ ਆ ਉਹ? ਮੈਨੂੰ ਤਾਂ ਉਹ ਇਸ ਲਾਇਕ ਹੀ ਨਹੀਂ ਸਮਝਦੀ ਹੈਗੀ। ਮੈਨੂੰ ਕਹਿੰਦੀ ਆ ਤੂੰ ਕੰਜੂਸ ਬੰਦਾ। ਉਹ ਤਾਂ ਮੈਨੂੰ ਹੁਣ ਗਰੀਬ ਪਰਖਣ ਲੱਗ ਗਈ। ਜਿਹੜੀਆਂ ਗੱਲਾਂ ਪਹਿਲਾਂ ਲੋਕ ਕਰਦੇ ਹੁੰਦੇ ਸੀਗੇ ਨਾ, ਅਮਨ ਵੀ ਹੁਣ ਲੋਕਾਂ ਦੀਆਂ ਗੱਲਾਂ ਚ ਆਉਣ ਲੱਗ ਗਈ।
ਚੱਲ ਕੋਈ ਨਾ, ਬਿਮਾਰ ਹੈ, ਬਿਮਾਰ ਬੰਦੇ ਨੂੰ ਹੋ ਹੀ ਜਾਂਦਾ ਨਾ, ਗੁੱਸਾ ਆ ਹੀ ਜਾਂਦਾ। ਚੱਲ ਤੂੰ ਉਹਦੀਆਂ ਗੱਲਾਂ ਦਾ ਕੀ ਗੁੱਸਾ ਕਰਨਾ ਜਦੋਂ ਵਿਚਾਰੀ ਮੰਜੇ 'ਚ ਹੀ ਪਈ ਹੈ।
ਭਾਬੀ, ਮੈਂ ਤਾਂ ਗੱਲਾਂ ਐ ਕਰਦਾਗਾ ਵੀ ਜਦੋਂ ਇਹਨੇ ਇਹ ਗੱਲਾਂ ਕਰਨੀਆਂ ਸੀਗੀਆਂ, ਉਦੋਂ ਕਰਦੀ ਤਾਂ ਇਹ ਸੋਹਣੀ ਲੱਗਦੀ। ਹੁਣ ਹਾਲਾਂਕਿ ਇਹਦੇ ਲਈ ਕਰ ਵੀ ਮੈਂ ਸਾਰਾ ਕੁਝ ਰਿਹਾ ਹੈਗਾ ਪੈਸੇ।
ਚੱਲ ਕੋਈ ਨਾ।
ਜਦੋਂ ਗਰੀਬੀ ਸੀ, ਮੈਂ ਤੈਨੂੰ ਕਦੇ ਉਦੋਂ ਨਹੀਂ ਐਸਾ ਹੋਣ ਦਿੱਤਾ ਸੀਗਾ ਵੀ ਆਪਾਂ ਗਰੀਬ ਆਂਗੇ। ਪੈਸਿਆਂ ਦਾ ਹੱਲ ਮੈਂ ਕਿੱਥੋਂ ਕਿੱਥੋਂ ਨਹੀਂ ਕਰਦਾ ਰਿਹਾ। ਦੇਖ ਲੈ, ਮੈਂ ਰਵੀ ਕੋਲੇ ਹਨਾ, ਆਪਣੇ ਜੀਤੇ ਕੋਲੇ ਜਾਂਦਾ ਰਿਹਾਗਾ ਪੈਸੇ ਮੰਗਣ, ਚਾਹੇ ਯਾਰ ਜੀਤੇ ਨੇ ਜਵਾਬ ਦੇ ਦਿੰਦਾ ਸੀਗਾ ਮੈਨੂੰ, ਠੀਕ ਆ।
ਹਾਂ। ਹਾਂ।
ਆਪਣੇ ਮੈਂ ਕਿਹਾ ਜੀਤੇ ਕੋਲੇ ਤਾਂ ਗੱਲ ਕਰਦਾ, ਉਦੋਂ ਪੈਸੇ ਦੇਖ ਲਾ ਫੜ ਲੈਣ ਜਾਂਦਾ ਰਿਹਾ ਪਹਿਲਾਂ। ਹੁਣ ਰੱਬ ਨੇ ਦੇਖ ਲਾ ਨਹੀਂ ਸੁਰਤ ਟਿਕਾਣੇ ਕਰਤੀ। ਪਰ ਮੈਨੂੰ ਹੁਣ ਆਇਆ ਵੀ ਰਿਸ਼ਤੇਦਾਰ ਚੱਲ ਨਾਲ ਆ ਹਨਾ, ਆਪਾਂ ਤਾਂ ਉਹਨਾਂ ਵਰਗੇ ਹੋਈਏ।
ਹੂੰ। ਸਹੀ ਗੱਲ ਹੈ, ਰਿਸ਼ਤੇਦਾਰ ਤਾਂ ਤੈਨੂੰ ਪਤਾ ਹੈ, ਜੇ ਚਾਰ ਪੈਸੇ ਹੈਗੇ ਕਿਸੇ ਕੋਲ ਤਾਂ ਵਰਤ ਲੈਂਦਾ ਅਗਲਾ, ਨਹੀਂ ਤਾਂ ਕੋਈ ਆ ਕੇ ਨਹੀਂ ਖੜਦਾ, ਤੈਨੂੰ ਪਤਾ ਹੀ ਹੈ ਲੱਕੀ। ਮੈਨੂੰ ਤਾਂ ਨਾ ਸੱਚੀ ਸਹੀ ਪੁੱਛੇ ਬਾਹਲਾ ਤਰਸ ਆਉਂਦਾ ਲੱਕੀ ਤੇਰੇ ਤੇ।
ਸਹੀ ਗੱਲ ਆ।
ਜਦੋਂ ਮੈਂ ਤੇਰੀ ਗੱਲ ਸੁਣੀ ਨਾ ਰਾਣੀ ਵਾਲੀ, ਸੱਚੀ ਮੈਨੂੰ ਤਾਂ ਐਂ ਲੱਗਾ ਕਦੋਂ ਮੈਂ ਲੱਕੀ ਨੂੰ ਜਾ ਕੇ ਮਿਲਾਂ।
ਹੁਣ ਭਾਬੀ ਆਇਆ ਦੇਖ, ਪਹਿਲਾਂ ਮੈਂ ਪੈਸੇ ਮੰਗਣ ਆਉਂਦਾ ਰਿਹਾ ਹੈਗਾ ਆਪਣੇ ਜੀਤੇ ਕੋਲੇ, ਰਵੀ ਕੋਲੇ।
ਹੂੰ। ਹਾਂ ਹਾਂ।
ਇਹਦੇ ਕੋਲ ਕਦੋਂ ਵਾਰੀ ਮੈਂ ਪੈਸੇ ਮੰਗਣ ਗਿਆ ਹੈਗਾ? ਮੈਨੂੰ ਠੀਕ ਆਈ ਸੀ ਵੀ ਇਹਦਾ ਨਵਾਂ ਨਵਾਂ ਵਿਆਹ ਹੋਇਆ, ਵੀ ਥੋੜਾ ਗਿੱਲ ਚ ਹੈਗਾ, ਮੈਨੂੰ ਪੈਸੇ ਦੇ ਦੂਗਾ। ਤੁਹਾਡੇ ਕੋਲ ਭਾਬੀ ਮੈਂ ਸਿਰਫ ਆਉਂਦਾ ਰਿਹਾ ਤੇ ਹਾਲ ਚਾਲ ਪੁੱਛ ਕੇ ਮੁੜਦਾ ਰਿਹਾ।
ਠੀਕ ਹੈ।
ਤੁਹਾਡਾ ਤਾਂ ਆਪ ਹੱਥ ਤੰਗ ਤੰਗ ਸੀਗਾ, ਤੁਸੀਂ ਜਵਾਕ ਪੜਾਉਣੇ ਹੋਗੇ ਵਧੀਆ ਸਕੂਲ 'ਚ। ਹੁਣ ਤੁਹਾਡੇ ਕੋਲ ਪੈਸੇ ਕਿੱਥੋਂ ਆਉਂਦੇ?
ਉਹ ਤਾਂ ਹੁੰਦਾ ਹੀ ਹੈ। ਫਸਲ ਵੀ ਨਹੀਂ ਐਤਕੀ ਵਧੀਆ ਹੋਈ ਸੀ, ਤਾਂ ਹੀ ਹੱਥ ਤੰਗ ਹੋ ਗਿਆ।
ਹੋਰ ਭਾਬੀ, ਕਹਿੰਦੇ ਹੁੰਦੇ ਆਪਦਿਆਂ ਦਾ ਪਤਾ ਹੁੰਦਾਗਾ। ਪਰ ਇੱਕ ਗੱਲ ਦੇਖ ਲਈ ਭਾਬੀ ਮੈਂ, ਕਹਿੰਦੇ ਹੁੰਦੇ ਜੇ ਜੇਬ ਭਰੀ ਹੈ ਨਾ ਤਾਂ ਸਾਰੇ ਰਿਸ਼ਤੇਦਾਰ ਪੁੱਛਦੇ ਕੀ ਹਾਲ ਆ।
ਹਾਂ, ਮੈਂ ਉਹੀ ਗੱਲ ਕਰਕੇ ਹਟੀ ਹਾਂ ਨਾ।
ਨਹੀਂ ਕੋਈ ਗੋਤ ਗੋਤ ਵੀ ਨਹੀਂ ਪੁੱਛਦਾ ਹੈਗਾ ਵੀ ਕੀ ਹੈ ਬਈ ਜਰਾ।
ਸਹੀ ਗੱਲ ਹੈ। ਉਹ ਮੇਰੀ ਰਾਣੀ ਨਾਲ ਨਾ ਗੱਲਬਾਤ ਤਾਂ ਹੁੰਦੀ ਰਹਿੰਦੀ ਹੈ ਪੰਜ ਸੱਤ ਦਿਨਾਂ ਮਗਰੋਂ, ਤੇ ਮੈਂ ਗੱਲਾਂ ਗੱਲਾਂ 'ਚ ਉਹਨਾਂ ਨੂੰ ਪੁੱਛੂੰਗੀ ਆਹੀ ਪੈਸਿਆਂ ਬਾਰੇ ਵੀ ਕਰਦੀ ਕੀ ਆ, ਉਹਦੇ ਚਿੱਤ 'ਚ ਕੀ ਹੈਗਾ।
ਹਾਂ, ਦੇਖ ਭਾਬੀ, ਇੰਨੀ ਗੱਲ ਤਾਂ ਮੈਨੂੰ ਪਤਾ ਉਹਦੇ ਚਿੱਤ 'ਚ ਹੈਗਾ ਬੇਈਮਾਨਾ। ਤੇ ਭਾਬੀ ਤੁਸੀਂ ਅਸਲ ਇੰਨੀ ਗੱਲ ਪਤਾ ਕਰਕੇ ਦੱਸ ਦਿਓ ਇਹ ਮੇਰੇ ਨਾਲ ਮਾੜੀ ਕਿਉਂ ਕਰ ਰਹੀ ਹੈਗੀ।
ਚੱਲ ਕੋਈ ਨਾ ਲੱਕੀ, ਮੈਂ ਕਰੂੰਗੀ ਗੱਲ, ਨਾਲੇ ਮੇਰੇ ਨਾਲ ਗੱਲ ਹੁੰਦੀ ਰਹਿੰਦੀ ਹੈ, ਤੈਨੂੰ ਦੱਸਿਆਗਾ।
ਹਾਂ, ਨਾਲੇ ਇੰਨੀ ਗੱਲ ਆ ਨਾ, ਇੰਨੇ ਨਾਲ ਰਿਸ਼ਤੇਦਾਰ ਦਾ ਪਤਾ ਲੱਗ ਜਾਂਦਾਗਾ, ਅੱਗੇ ਤੋਂ ਬੰਦਾ ਚੁਕੰਨਾ ਰਹਿੰਦਾਗਾ।
ਮੈਂ ਕਰੂੰਗੀ ਰਾਣੀ ਨਾਲ ਗੱਲ। ਸਹੀ ਗੱਲ ਆ ਤੇਰੀ।
ਹਾਂ,
ਚੱਲ ਤੂੰ ਨਾ ਫਿਕਰ ਕਰਿਆ ਕਰ, ਫਿਰ ਹੋਰ ਕਮਜ਼ੋਰ ਹੋ ਜਾਏਗਾ, ਨਾਲੇ ਬਿਮਾਰ ਹੋ ਕੇ ਬਹਿ ਜਾਏਗਾ।
ਸਹੀ ਗੱਲ ਆ ਭਾਬੀ। ਫਿਕਰ ਕਰਾਂਗੇ ਉਹਨਾਂ ਭਾਬੀ, ਤੈਨੂੰ ਦੱਸਿਆ ਤਾਂ ਹੈਗਾ, ਹੁਣ ਮੈਂ ਇਕੱਲਾ ਗਾ ਇੱਥੇ, ਇਕੱਲੇ ਨੂੰ ਫਿਕਰ ਹੋ ਹੀ ਜਾਂਦਾ।
ਤੂੰ ਕੱਲਾ ਨਾ ਸਮਝ, ਮੈਂ ਹੈਗੀ ਆ ਨਾ ਤੇਰੇ ਨਾਲ। ਜੇ ਤੇਰਾ ਹੋਰ ਰਿਸ਼ਤੇਦਾਰ ਕੋਈ ਸਾਥ ਨਹੀਂ ਦਿੰਦਾ, ਮੈਂ ਹੈਗੀ ਆ, ਤੂੰ ਮੈਨੂੰ ਫੋਨ ਕਰ ਲਿਆ ਕਰ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈਗੀ।
ਮੈਨੂੰ ਤਾਂ ਨਾ ਲੱਕੀ ਜਦੋਂ ਪਤਾ ਲੱਗਿਆ ਨਾ ਇਸ ਗੱਲ ਦਾ ਵੀ ਤੂੰ ਦੁਖੀ ਹੈਗਾ, ਇਸ ਪ੍ਰੋਬਲਮ 'ਚ ਹੈ, ਮੈਂ ਤਾਂ ਉਹਦੀ ਭੱਜੀ ਆਈ।
ਠੀਕ ਆ ਭਾਬੀ।
ਆਉਣਾ ਤਾਂ ਮੈਂ ਕਿੱਦਾਂ ਦਾ ਸੀ, ਪਰ ਕੀ ਕਰਾਂ, ਸਾਡੇ ਘਰੇ ਵੀ ਆਹ ਬਿਪਤਾ ਪੈ ਰਹੀ ਹੈ, ਤੈਨੂੰ ਪਤਾ ਹੀ ਹੈ ਲੱਕੀ।
ਸਹੀ ਗੱਲ ਆ ਭਾਬੀ। ਪਹਿਲਾਂ ਭੂਆ ਹੁੰਦੀ ਸੀਗੀ, ਉਹ ਵੀ ਮੇਰਾ ਦੁੱਖ ਨਹੀਂ ਸਹਿ ਸਕਦੀ ਸੀ, ਉਹਨੂੰ ਵੀ ਮਾੜੀ ਜਿਹੀ ਗੱਲ ਦਾ ਪਤਾ ਲੱਗ ਜਾਂਦਾ ਨਾ, ਉਹ ਵੀ ਭੱਜੀ ਆਉਂਦੀ ਸੀ।
ਭੱਜੀ ਆਉਂਦੀ ਸੀ, ਸਹੀ ਗੱਲ ਹੈ ਨਾ, ਆਪਦਿਆਂ ਦਾ ਤਾਂ ਹੁੰਦਾ ਹੀ ਹੈ ਨਾ।
ਹੂੰ, ਇਹ ਤਾਂ ਹੈ।
ਤੇ ਬਾਕੀ ਗੱਗੂ ਨੇ ਵੀ ਆਉਣਾ ਸੀ, ਮੈਂ ਆਪ ਹੀ ਨਹੀਂ ਲੈ ਕੇ ਆਈ, ਮੈਂ ਹੋਰ ਇੱਥੇ ਦੇਖ ਕੇ ਅਮਨ ਨੂੰ ਹੋਰ ਟੈਨਸ਼ਨ 'ਚ ਪੈ ਜਾਊਗਾ।
ਉਧਰ ਚੰਨੀ ਕੇ ਵੀ ਜਾ ਕੇ ਆਉਂਗੇ?
ਚੱਲ ਜਾ ਆਉਂਗੀ, ਫਿਰ ਗੁੱਸਾ ਕਰਨਗੇ।
ਹਾਂ ਚਲੋ ਇਹ ਤਾਂ ਹੈ, ਜਾਣ ਦਾ ਹੱਕ ਤਾਂ ਬਣਦੀ ਹੈ, ਉਹ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ।
ਜਾ ਆਉਣੀ ਹੈਗੀ। ਹਾਂ ਹਾਂ, ਫਿਰ ਮੈਂ ਖਿੱਚਣਾ ਮੁੜਨਾ ਨਾ ਗੱਗੂ ਕਰਕੇ, ਫਿਰ ਦਵਾਈ ਦਵਾਈ ਵੀ ਦੇਣੀ ਹੁੰਦੀ ਆ ਉਹਨੂੰ।
ਹਾਂ ਹਾਂ, ਉਹ ਤਾਂ ਹੈ ਭਾਬੀ, ਸਹੀ ਗੱਲ ਆ।
ਚੱਲ ਤੂੰ ਨਾ ਚਿੰਤਾ ਜੀ ਕਰਿਆ ਕਰ, ਚੰਗਾ।
ਚਾਹ ਤਾਂ ਭਾਬੀ ਬਣਾ ਲੈਂਦੇ, ਜਾਂ ਨਿੰਬੂ ਪਾਣੀ ਬਣਾ ਲੈ, ਨਿੰਬੂ
ਨਾ ਬਸ ਚਾਹ ਮੈਂ ਹੁਣੇ ਪੀਤੀ ਸੀ। ਨਾ ਨਾ, ਐਵੇਂ ਕੋਈ ਖੇਚਲ ਨਹੀਂ ਕਰਨੀ, ਮੈਂ ਪੀ ਕੇ ਆਈ ਸੀ। ਤੂੰ ਫਿਕਰ ਨਾ ਕਰਿਆ ਕਰ, ਚੰਗਾ।
ਹਾਂ।
ਮੈਨੂੰ ਫੋਨ ਕਰ ਲਈ ਤੂੰ ਬਸ ਜੇ ਤੈਨੂੰ ਕਿਸੇ ਵੀ ਕੰਮ ਦੀ ਲੋੜ ਹੈ।
ਚਲ ਠੀਕ ਆ ਭਾਬੀ।
ਚੰਗਾ, ਠੀਕ ਹੋ ਜੂਗੀ ਅਮਨ, ਕੋਈ ਨਾ।
ਠੀਕ ਆ, ਠੀਕ ਆ ਭਾਬੀ।
ਚੰਗਾ, ਧਿਆਨ ਰੱਖੀ ਆਪਦਾ।
ਠੀਕ ਆ ਭਾਬੀ। ਚੱਲ ਦੇਖ ਲਾ, ਆ ਭਾਬੀ ਸੋਚ ਲੈਂਦੀ ਆ ਮਾੜਾ ਮੋਟਾ, ਕਹਿੰਦਾ ਚੰਨੀ ਵਰਗਿਆਂ ਦੀ ਤਾਂ ਸੰਗ ਲੈ ਗਈ ਜਮਾਂ ਇਹਨਾਂ ਦੀ, ਗਾਉਂਦੀ ਉਹ ਕਰਦੇ ਆ। ਚਲ ਭਾਂਡੇ ਜੇ ਮਾਂਜਣਾ ਚਾਹ ਦੇ ਯਾਰ।
ਲੈ ਕਰ ਹੀ ਲਵਾਂ ਰਾਣੀ ਨਾਲ ਗੱਲ। ਹੈਲੋ, ਹਾਂ ਰਾਣੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਹਾਂ ਹਾਂ, ਵਧੀਆ ਬਸ। ਹਾਂ, ਸਾਰੇ ਠੀਕ। ਹਾਂ, ਛੁੱਟੀਆਂ ਸੀਗੀਆਂ ਬੱਚਿਆਂ ਨੂੰ। ਅੱਛਾ। ਹਾਂ ਹਾਂ, ਪਤਾ ਤਾਂ ਮੈਂ ਲੈ ਆਈ ਸੀਗੀ। ਫਿਰ ਇੰਨਾ ਟਾਈਮ ਨਹੀਂ ਸੀ ਨਾ। ਹਾਂ, ਤੈਨੂੰ ਪਤਾ ਹੀ ਹੈ ਹੁਣ ਘਰ ਦਾ ਹਨਾ, ਕਿੱਥੇ ਨਿਕਲਿਆ ਜਾਂਦਾ। ਹਾਂ ਹਾਂ, ਘਰ ਦੇ ਕੰਮਾਂ ਚੋਂ। ਹਾਂ, ਮੈਂ ਤਾਂ ਸੱਚ ਤੈਨੂੰ ਆਈਂ ਕਹਿੰਦੀ ਸੀ, ਮੈਂ ਕਿਹਾ ਆਹ ਜਿਹੜੇ ਲੱਕੀ ਵਾਲੇ ਪੈਸੇ ਸੀਗੇ। ਹਾਂ ਹਾਂ, ਉਹ ਤੂੰ ਮੇਰੀ ਗੱਲ ਤਾਂ ਸੁਣ ਲਾ। ਤੂੰ ਕੋਈ ਕਰੇ ਕੁਰੇ ਨੇ ਪੈਸੇ ਮਾੜੇ ਮੋਟੇ ਕੰਪਨੀ ਵਾਲਿਆਂ ਨਾਲ ਹੀ? ਓਹੋ, ਮੈਂ ਤਾਂ ਤੈਨੂੰ ਊਂ ਪੁੱਛਦੀ ਹੈਗੀ ਸਵੈ ਕੀ, ਮੈਂ ਕਿਹਨੂੰ ਦੱਸਣਾ ਹੈਗਾ। ਤੇਰੇ ਨਾਲ ਵੈਸੇ ਹੀ ਗੱਲ ਕਰ ਲਈ, ਅੱਗੇ ਵੀ ਤਾਂ ਤੇਰੇ ਨਾਲ ਗੱਲ ਹੁੰਦੀ ਹੈ ਮੇਰੀ ਫੋਨ ਤੇ। ਅੱਛਾ, ਕੀ ਕਹਿੰਦੇ ਫਿਰ ਉਹ? ਤੂੰ ਨਾ ਕੁੜੀਏ ਕਿਤੇ ਊਈਂ ਨਾ ਡੋਬਦੀ ਜਿਹੜੇ ਚਾਰ ਪੈਸੇ ਨੇ। ਅੱਛਾ, ਤੇ ਮਾੜਾ ਮੋਟਾ ਤੂੰ ਲੱਕੀ ਨੂੰ ਤਾਂ ਪੁੱਛ ਦੱਸ ਦਿੰਦੀ। ਉਹ ਤਾਂ ਜਵਾਕ ਤੇ ਇੰਨਾ ਪਹਾੜ ਡਿੱਗਿਆ ਪਿਆ ਗਾ ਹੈ, ਉਧਰੋਂ ਘਰ ਵਾਲੀ ਬਿਮਾਰ ਪਈ ਆ ਅਮਨ। ਓਏ ਹੁਣ ਤੂੰ ਤਾਂ ਇੱਕ ਤਾਂ ਤੂੰ ਗੁੱਸਾ ਕਰ ਜਨੀ ਆ, ਮੈਂ ਮੰਨਦੀ ਆ ਤੂੰ ਉਹਦੀ ਭੈਣ ਹੈਗੀ, ਇਸ ਗੱਲ ਨਾਲ ਮੈਂ ਥੋੜੀ ਭੁੱਲੀ ਹੈਗੀ।
ਨਾ ਨਾ, ਮੈਂ ਇਹ ਗੱਲ ਨਹੀਂ ਕਰਦੀ, ਨਾ ਹੀ ਮੇਰਾ ਸੁਭਾਅ ਆ ਗੱਲ ਕਰਨ ਦਾ। ਅੱਛਾ ਚੱਲ ਦੇਖ ਲੈ ਭੈਣੇ, ਠੀਕ ਹੈ। ਤੂੰ ਕਿਹੜਾ ਫਿਰ ਮੰਨਣੀ ਹੈ? ਚੱਲ ਜੋ ਵੀ ਕੰਮ ਕਰਦੀ ਆ ਭੈਣੇ, ਸੋਚ ਸਮਝ ਕੇ ਕਰੀ, ਮੈਂ ਤਾਂ ਤੈਨੂੰ ਇਹੀ ਗੱਲ ਕਹਿਣੀ ਹੈ ਰਾਣੀ। ਚੱਲ ਠੀਕ ਹੈ, ਚੰਗਾ, ਬਾਅਦ ਚ ਕਰ ਲੂੰਗੀ। ਠੀਕ ਹੈ। ਲੈ ਦੇਖ ਲੈ, ਮੇਰੀ ਕੀਤੀ ਗੱਲ ਦਾ ਤੇ ਇਹ ਤੇ ਕੋਈ ਅਸਰ ਨਹੀਂ ਹੋਇਆ। ਚੱਲ ਜਿੰਨੀ ਕੁ ਗੱਲ ਮੇਰੇ ਨਾਲ ਹੋਈ ਹੈ ਨਾ, ਲੱਕੀ ਨੂੰ ਦੱਸ ਦੂੰਗੀ ਮੈਂ ਫੋਨ ਤੇ, ਕਰਦੀ ਹਾਂ ਉਹਦੇ ਨਾਲ ਗੱਲ।
ਅਮਨ ਭਾਬੀ ਦਾ ਫੋਨ ਇਹ ਕਿਵੇਂ ਆਇਆ ਹੋਇਆ? ਹੈਲੋ।
ਹੈਲੋ।
ਪਹੁੰਚ ਗਏ ਭਾਬੀ?
ਹਾਂ ਹਾਂ ਲੱਕੀ, ਮੈਂ ਕਰੀ ਆ।
ਅੱਛਾ।
ਉਹ ਕਰੀ ਸੀ ਮੈਂ ਉਧਰ ਗੱਲ ਰਾਣੀ ਨਾਲ।
ਅੱਛਾ, ਹੋ ਗਈ?
ਹਾਂ, ਗੱਲ ਤਾਂ ਹੋ ਗਈ।
ਹਾਂ।
ਉਹਨੇ ਮੇਰੀ ਕੋਈ ਗੱਲ ਦਾ ਅਸਰ ਜਾਂ ਤਾਂ ਉਹਦੇ ਹੋਇਆ ਨਹੀਂ ਹੈਗਾ।
ਹੂੰ।
ਉਹ ਡਰਦੀ ਡਰਦੀ ਜੀ ਦੱਸਦੀ ਸੀ, ਮੈਂ ਪੁੱਛ ਲਈ ਗੱਲਾਂ ਗੱਲਾਂ ਚੋਂ ਗੱਲ।
ਅੱਛਾ।
ਕਹਿੰਦੀ ਗਾਂਹ ਤਾਂ ਗੱਲ ਨਾ ਕਰੀ। ਮੈਂ ਕਿਹਾ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਹੂੰ।
ਤੇ ਉਹ ਕਹਿੰਦੀ ਹਾਂ, ਕਹਿੰਦੀ ਕੰਪਨੀ 'ਚ ਦਿੱਤੇ ਨੇ ਪੈਸੇ, ਕਹਿੰਦੀ ਉਹ ਦੁੱਗਣੇ ਕਰਕੇ ਦੇਣਗੇ ਕੰਪਨੀ ਵਾਲੇ।
ਠੀਕ ਹੈ।
ਉਹ ਤਾਂ ਇਸ ਗੱਲ ਤੇ ਅੜੀ ਪਈ ਹੈ, ਕਹਿੰਦੀ ਦੁੱਗਣੇ ਕਰਕੇ ਹੋਣਗੇ, ਕਹਿੰਦੀ ਸਾਰਾ ਪੈਸਾ ਕਹਿੰਦੀ ਲੱਕੀ ਦੀ ਹੈ, ਮੈਂ ਕੀ ਕਰਨਾ ਮੇਰੇ ਭਰਾ ਦਾ, ਮੈਂ ਤਾਂ ਕਹਿੰਦੀ ਭਰਾ ਦਾ ਵਧੀਆ ਹੀ ਸੋਚਦੀ ਆ।
ਹੂੰ।
ਤੇ ਬਸ ਇਹੀ ਕਹਿੰਦੀ ਸੀ ਉਹ ਤਾਂ, ਇੰਨੀ ਮੇਰੇ ਨਾਲ ਗੱਲ ਨਹੀਂ ਹੋਈ, ਡਰਦੀ ਡਰਦੀ ਨੇ ਗੱਲ ਕਰੀ ਹੈ।
ਬਸ ਫਿਰ ਉਹਨੇ ਐਂ ਤੱਕ
ਕਹਿੰਦੀ ਤੂੰ ਕਾਹਤੋਂ ਪੁੱਛਦੀ ਹੈ? ਮੈਂ ਕਿਹਾ ਮੈਂ ਤਾਂ ਵੈਸੇ ਹੀ ਪੁੱਛ ਲਿਆ ਸੁਭਾਵਿਕ ਤੌਰ ਤੇ। ਤੇ ਕਹਿੰਦੀ ਬਸ ਦੁੱਗਣੇ ਹੋਣਗੇ, ਕਹਿੰਦੀ ਸਾਰੇ ਦੇ ਸਾਰੇ ਪੈਸੇ ਮੈਨੂੰ ਪਤਾ, ਕਹਿੰਦੀ ਲੱਕੀ ਵੀ ਹੁਣ ਤੰਗ ਆ, ਹੱਥ ਤੰਗ ਆ ਉਹਦਾ, ਕਹਿੰਦਾ ਦੁੱਗਣੇ ਕਰਕੇ ਦੇਣਗੇ, ਸਾਰੇ ਦੇ ਸਾਰੇ ਫੜਾ ਦੂੰ, ਕਹਿੰਦੀ ਮੈਂ ਕੀ ਕਰਨੇ ਆ।
ਉਹਨੇ ਭਾਬੀ ਨਹੀਂ, ਇੰਨੀ ਗੱਲ ਤਾਂ ਭਾਬੀ ਹੁਣ ਆਪਾਂ ਨੂੰ ਪਤਾ ਲੱਗ ਹੀ ਗਈ ਵੀ ਕਰ ਤਾਂ ਸ਼ਹਿਰੀ ਰਹੀ ਹੈ ਨਾ ਉਹ।
ਹਾਂ ਹਾਂ, ਮੈਨੂੰ ਪਤਾ ਲੱਗਿਆ ਦੀਆਂ ਗੱਲਾਂ ਚੋਂ।
ਬਸ ਹੁਣ ਲੱਗ ਗਿਆ ਪਤਾ ਵੀ ਕਿਹੜੇ ਉਹਦੇ ਵਾਲੇ।
ਜਦੋਂ ਜਵਾਨ ਹੀ ਤਤਲਾਉਣ ਲੱਗ ਗਈ ਬੰਦੇ ਦੀ, ਉਹਦੇ ਫਿਰ ਡਰ, ਕਹਿੰਦੇ ਕਿ ਚੋਰ ਦੇ ਪੈਰ ਨਹੀਂ ਹੁੰਦੇ ਹਨਾ, ਉਹ ਗੱਲ ਸੀਗੀ।
ਹਾਂ, ਸਹੀ ਗੱਲ ਆ। ਉਹਦੇ ਮਨ 'ਚ ਪਹਿਲੀ ਪਾਲਾ ਗਾ।
ਹਾਂ ਹਾਂ,
ਜਿੰਨੀ ਗੱਲ ਕਰਦੀ ਨਾ ਬੇਈਮਾਨੀ 'ਚ ਕਰਦੀ ਆ ਉਹ।
ਬੇਈਮਾਨੇ ਚ ਕਰਦੀ ਐ। ਮੈਂ ਤਾਂ ਐ ਸੋਚਦੀ ਆ ਲੱਕੀ ਤੇਰੀ ਸਕੀ ਭੈਣ ਹੋ ਕੇ ਦੇਖੀ ਹਨਾ, ਚੱਲ ਭਾਈ ਤਾਂ ਗਦਾਰ ਨਿਕਲ ਜਾਂਦੇ, ਭੈਣਾਂ ਤਾਂ ਨਹੀਂ ਹੁੰਦੀਆਂ।
ਨਹੀਂ ਨਹੀਂ ਭੈਣ, ਉਹ ਨਹੀਂ ਨਹੀਂ ਭਾਬੀ, ਕਾਹਨੂੰ ਸਕੀ ਭੈਣ ਆ ਉਹ ਤਾਂ ਬਸ ਬਾਹਲੀ ਮਾੜੀ ਆ, ਬਗਾਨੇ ਵੀ ਨਹੀਂ ਕਰਦੇ ਇੰਨੀ ਮਾੜਾ ਜਿੰਨੇ ਇਹ ਕਰਦੀ ਆ।
ਹੋਰ ਉਹੀ ਤਾਂ ਗੱਲ ਆ, ਆਪਣੇ ਤਾਂ ਕੋਈ ਨਹੀਂ ਕਿਸੇ ਨੂੰ ਹਨਾ ਇੰਨਾ ਲਾਲਚ ਜਿੰਨਾ ਉਹ ਪੈਸੇ ਦਾ ਲਾਲਚ ਕਰਦੀ ਐ।
ਓਏ ਉਹੀ ਤਾਂ ਗੱਲ ਆ।
ਐਂ ਤਾਂ ਨਾ ਸੱਚੀ ਤੇਰੀ ਭੂਆ ਦਾ ਸੁਭਾਅ ਵੀ ਨਹੀਂ ਸੀਗਾ, ਪਤਾ ਨਹੀਂ ਕਿਹੋ ਜਿਹੀ ਆ ਇਹ।
ਸਹੀ ਗੱਲ ਆ ਭਾਬੀ। ਚੱਲ ਭਾਬੀ, ਪਰਮਾਤਮਾ
ਚੱਲ ਕੋਈ ਨਾ, ਤੂੰ ਫਿਕਰ ਨਾ ਕਰ। ਉਹਨੇ ਮੈਨੂੰ ਕਿਹਾ, ਕਹਿੰਦੀ ਮੈਨੂੰ ਹੱਥ ਨੇ ਜੇ ਫੋਨ ਲਾ ਲਈ, ਫਿਰ ਮੈਂ ਸਾਰੀ ਗੱਲ ਖੁੱਲ ਕੇ ਪੁੱਛਦੀ ਆ। ਚੰਗਾ, ਉਹਦੇ ਕੋਲ ਕੋਈ ਬੈਠਾ ਹੋਣਾ ਮੈਨੂੰ ਲੱਗਦਾ, ਚੱਜ ਨਾਲ ਗੱਲ ਜੀ ਹੋਈ ਨਹੀਂ ਹਜੇ।
ਪਰਮਾਤਮਾ ਦੇਖੀ ਭਾਬੀ ਇਹਨਾਂ ਨੂੰ ਆਪੀ
ਚੱਲ ਕੋਈ ਨਾ, ਤੇਰੀ ਭੈਣ ਆ, ਸਮਝਾਵਾਂਗੇ, ਤੂੰ ਨਾ ਫਿਕਰ ਕਰ।
ਸਮਝਾਉ। ਦੇਖ ਭਾਬੀ, ਸਮਝਾਉਣ ਸਮਝਾਉਣ ਵਾਲਾ ਟਾਈਮ ਗਿਆ ਹੁਣ। ਹੁਣ ਜਿਹੜਾ ਬੰਦਾ ਮਾੜੀ ਕਰੂਗਾ ਨਾ, ਆਪਾਂ ਤਾਂ ਉਹਦਾ ਵਰਕ ਹੀ ਪੱਟ ਦੇਣਾ।
ਹਾਂ ਚੱਲ ਮੈਂ ਕੋਈ ਨਾ ਹੱਥ ਨੇ ਗੱਲ ਕਰਦੀ ਆ ਰਾਣੀ ਨਾਲ, ਫਿਰ ਮੈਂ ਤੈਨੂੰ ਦੱਸੂਗੀ। ਚੰਗਾ।
ਚੱਲ ਠੀਕ ਆ ਭਾਬੀ।
ਠੀਕ ਹੈ ਠੀਕ ਹੈ, ਚੰਗਾ, ਧਿਆਨ ਰੱਖੀ।
ਚੰਗਾ।
ਚੰਗਾ।
ਦੇਖ ਲਾ, ਉਹੀ ਗੱਲ ਦਾ ਡਰ ਸੀ। ਸਰਪੰਚ ਸਾਹਿਬ ਸਹੀ ਕਹਿੰਦੇ ਸੀਗੇ, ਕਿਹੜੇ ਪੈਸੇ ਤੈਨੂੰ ਦੁੱਗਣੇ ਕਰਕੇ ਦੇਊਗੀ, ਕਿਉਂ ਦਿਮਾਗ ਖਰਾਬ ਕਰਿਆ ਆਪਦਾ। ਉਹ ਨਾਲੇ ਟਾਈਮ ਕਿਹੜਾ ਯਾਰ, ਅੱਜ ਕੱਲ੍ਹ ਕਿਸੇ ਤੇ ਕੋਈ ਨਹੀਂ ਜਰਦਾ ਹੈਗਾ। ਮੈਂ ਇਹ ਵਹਿਮ ਪਾਲੀ ਬੈਠਾ ਵੀ ਮੇਰੇ ਕੋਲ ਪੈਸੇ ਡਬਲ ਕਰਕੇ ਦੇਊਗਾ ਮੈਨੂੰ। ਬਸ ਹੁਣ ਤਾਂ ਸਰਪੰਚ ਸਾਹਿਬ ਦੀ ਆਸ ਆ, ਕੱਲ੍ਹ ਨੂੰ ਪੈਸੇ ਕਢਵਾ ਤੇ ਸਰਪੰਚ ਸਾਹਿਬ ਨੂੰ ਫੜਾਇਆ ਆ, ਚੁੱਪ ਕਰਕੇ ਉਹ ਜਿੱਥੇ ਮਰਜ਼ੀ ਲਾਉਣ, ਜ਼ਮੀਨ ਦਵਾ ਦੇਣਾ। ਦੇਖੀ ਅਗਲਾ ਦਾ ਕੰਮ ਧੰਦੇ ਲੱਗਾਂਗੇ। ਪਰਾਂ ਰਹਿਣ ਦੇ ਯਾਰ ਐਵੇਂ, ਜਿੰਨਾ ਚਿਰ ਪੈਸਾ ਨਾ ਕੋਲੇ ਹਰੇਕ ਬੰਦੇ ਦੀ ਅੱਖਾਂ 'ਚ ਰੜਕਦਾ, ਹਰੇਕ ਬੰਦਾ ਠੱਗੀ ਮਾਰਨ ਨੂੰ ਫਿਰਦਾ। ਕਿਸੇ ਤੋਂ ਠੱਗੀ ਮਰਾਉਣ ਦੀ ਬਜਾਏ ਆਪਾਂ ਪੈਸੇ ਕੰਮ ਤੇ ਹੀ ਲਾ ਲਾ। ਚੱਲ ਯਾਰ ਚੱਲਦੇ ਆਂ, ਘਰੇ ਬੈਠੇ ਦਾ ਟਾਈਮ ਪਾਸ ਵੀ ਨਹੀਂ ਹੁੰਦਾ ਹੈਗਾ।